Bathinda ਦੇ ਪੀਸੀਆਣਾ ਪਿੰਡ ਦੇ ਵਿੱਚ ਇੱਕ ਦਹਿਸ਼ਤ ਬਣੀ ਹੋਈ ਹੈ। ਦਹਿਸ਼ਤ ਕਿਸੇ ਜਾਨਵਰ ਦੀ ਹੈ, ਜਿਹਦੇ ਵੱਲੋਂ ਤਿੰਨ ਲੋਕਾਂ ਤੇ ਹਮਲਾ ਕਰਕੇ ਬੁਰੀ ਤਰੀਕੇ ਨਾਲ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ।
ਦੋ ਵਜੇ ਉਸੇ ਰਾਤ ਇੱਕ ਘਰੇ ਹਮਲਾ ਹੋਇਆ ਮੀਆਂ ਬੀਬੀ ਤੇ, ਤੇ ਜੋ ਜਗਦੀਪ ਸਿੰਘ ਹੈ ਜੀ, ਇਹਦੇ ਹੈਗੇ ਜੀ ਪੰਜਾਹ ਪਲੱਸ ਟਾਂਕੇ। ਉਹ ਤਾਂ ਉਹਨਾਂ ਨੇ ਦੱਸਣ ਦੇ ਹਿਸਾਬ ਨਾਲ ਵੀ ਉਹਦਾ ਮੂੰਹ ਲੰਬਾ, ਕੁੱਤੇ ਨਾਲੋਂ ਵੱਡਾ ਜਾਨਵਰ ਹੈ। ਉਹਨਾਂ ਦੇ ਦੋਨੇ ਹੱਥ ਉਹਦੇ ਮੂੰਹ 'ਚ ਪਏ ਆ।
ਪੰਜ ਤੋਂ ਛੇ ਦਿਨ ਹੋ ਗਏ ਇਸ ਪਿੰਡ ਦੇ ਵਿੱਚ ਲੋਕ ਘਰਾਂ 'ਚ ਸੌਂਦੇ ਨਹੀਂ, ਕਿਉਂਕਿ ਰਾਤ ਵੇਲੇ ਡਰ ਲੱਗਦਾ, ਸਵੇਰੇ ਵੀ ਡਰ ਲੱਗਦਾ ਕਿਸੇ ਨੇ ਗੁਰਦੁਆਰਾ ਸਾਹਿਬ ਜਾਣਾ, ਕਿਤੇ ਫਿਰ ਉਹਦੇ ਤੇ ਹਮਲਾ ਨਾ ਹੋ ਜੇ।
ਬੱਚਿਆਂ ਨੂੰ ਘਰਾਂ ਚੋਂ ਬਾਹਰ ਨਾ ਆਉਣ ਦਿੱਤਾ ਜਾਵੇ ਔਰ ਜਿਹੜੇ ਆਪਣੇ ਘਰਾਂ ਦੇ ਮੇਨ ਦਰਵਾਜ਼ੇ ਗੇਟ ਹਨ, ਉਹਨਾਂ ਨੂੰ ਬਗੈਰ ਮਤਲਬ ਤੋਂ ਨਾ ਖੋਲ੍ਹਿਆ ਜਾਵੇ।
ਚੀਜ਼ ਤੋਂ ਹੈ, ਇਹ ਨਹੀਂ ਅਸੀਂ ਕਹਿ ਸਕਦੇ ਨਹੀਂ ਹੈਗੀ, ਪਰ ਇੱਕ ਜਿਹੜੀਆਂ ਅਫਵਾਹਾਂ ਵਿੱਚ ਫੇਕ ਫੋਟੋਆਂ ਲਾ ਲਾ ਪਾਈ ਜਾਂਦੇ ਨਾ, ਉਹ ਸਾਡੇ ਏਰੀਏ ਵਿੱਚ ਬਹੁਤ ਹੀ ਦਹਿਸ਼ਤ ਦਾ ਮਾਹੌਲ ਬਣਾਈ ਜਾਂਦੀਆਂ। ਉਹ ਰਾਤ ਵਣ ਵਿਭਾਗ ਨੇ ਜਿਹੜੇ ਪਾਸੇ ਪਿੰਜਰਾ ਲਾਇਆ ਸੀ, ਉਸ ਲੋਕੇਸ਼ਨ ਤੇ ਉਹ ਜਾਨਵਰ ਨਹੀਂ ਆਇਆ। ਅਸੀਂ ਇੱਥੇ ਜਾਲ ਲਾਇਆ ਸੀ ਰਾਤ, ਹੁਣ ਜਾਲ ਤੋਂ ਉਹਨੇ ਆਪਦਾ ਰਸਤਾ ਹੀ ਚੇਂਜ ਕਰ ਲਿਆ ਜੀ। ਖੇਤ ਇਹਦੇ ਭਾਈ ਤੇ ਵੀ ਹਮਲਾ ਕੀਤਾ ਜੀ।
ਨਿਸ਼ਾਨ ਤਾਂ ਹੈ ਜੀ, ਮੇਰੇ ਭਾਈ ਤੇ ਵੀ ਹਮਲਾ ਹੋਇਆ, ਉਹਨਾਂ ਦੇ ਮੂਹਰੇ ਆ ਗਿਆ ਸੀਗਾ ਤੇ ਉਹ ਮੁੜ ਕੇ ਡਰ ਕੇ ਉਹ ਦੌੜ ਗਏ ਤੇ ਕੋਈ ਚੀਜ਼ ਦਾ ਪਤਾ ਨਹੀਂ ਲੱਗ ਰਿਹਾ ਕੀ ਚੀਜ਼।
ਦੇਖ ਰਹੇ ਹੋ Rozana Spokesman, Bathinda ਦੇ ਪੀਸੀਆਣਾ ਪਿੰਡ ਦੇ ਵਿੱਚ ਇੱਕ ਦਹਿਸ਼ਤ ਬਣੀ ਹੋਈ ਹੈ। ਦਹਿਸ਼ਤ ਕਿਸੇ ਜਾਨਵਰ ਦੀ ਹੈ, ਜਿਹਦੇ ਵੱਲੋਂ ਤਿੰਨ ਲੋਕਾਂ ਤੇ ਹਮਲਾ ਕਰਕੇ ਬੁਰੀ ਤਰੀਕੇ ਨਾਲ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਤਾਂ ਅੱਜ ਵੀ ਦਹਿਸ਼ਤ ਬਣੀ ਆ। ਪੰਜ ਤੋਂ ਛੇ ਦਿਨ ਹੋ ਗਏ ਇਸ ਪਿੰਡ ਦੇ ਵਿੱਚ ਲੋਕ ਘਰਾਂ 'ਚ ਸੌਂਦੇ ਨਹੀਂ, ਕਿਉਂਕਿ ਰਾਤ ਵੇਲੇ ਡਰ ਲੱਗਦਾ, ਸਵੇਰੇ ਵੀ ਡਰ ਲੱਗਦਾ ਕਿਸੇ ਨੇ ਗੁਰਦੁਆਰਾ ਸਾਹਿਬ ਜਾਣਾ, ਕਿਤੇ ਫਿਰ ਉਹਦੇ ਤੇ ਹਮਲਾ ਨਾ ਹੋ ਜੇ। ਉਹ ਜਾਨਵਰ ਕਿਹੜਾ ਹੈ ਕਿਸੇ ਦਾ ਸਮਝ ਨਹੀਂ ਆ ਰਿਹਾ, ਕਿਸੇ ਸੀਸੀਟੀਵੀ 'ਚ ਨਹੀਂ ਆ ਰਿਹਾ, ਪਰ ਖੇਤਾਂ ਦੇ ਵਿੱਚ ਜਿਹੜਾ ਵਾਹਣ ਹੈਗਾ ਉਹਦੇ ਵਿੱਚ ਉਹਦੇ ਪੈਰ ਜਿਹੜੇ ਹੈਗੇ, ਜਿਹੜਾ ਪੈਰਾਂ ਨਿਸ਼ਾਨ ਆ, ਉਹ ਇੱਕ ਵੱਡੀ ਦਹਿਸ਼ਤ ਬਣੀ ਆ। ਤਾਂ ਇਸ ਵਕਤ ਮੈਂ ਉਸ ਪਿੰਡ ਦੇ ਵਿੱਚ ਹੈਗਾ ਜਿੱਥੇ ਪਿੰਡ ਵਾਸੀ ਅੱਜ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੈ ਵੀ ਆਖਰਕਾਰ ਇਹ ਸਾਡੇ ਪਿੰਡ 'ਚ ਹੋ ਕੀ ਰਿਹਾ। ਰਾਤ ਵੇਲੇ ਘਰ ਤੋਂ ਬਾਹਰ ਨਿਕਲਣਾ ਔਖਾ ਹੋ ਗਿਆ, ਸਵੇਰੇ ਚਾਰ ਵਜੇ ਜਿਹੜਾ ਘਰੋਂ ਗੁਰਦੁਆਰਾ ਸਾਹਿਬ ਜਾਣਾ ਉਹ ਵੀ ਡਰ ਲੱਗਦਾ ਲੋਕਾਂ ਨੂੰ। ਤਾਂ ਜਿਹੜੇ ਹੁਣ ਪਿੰਡ ਦੇ ਲੋਕ ਨੇ ਉਹ ਦੇਖੋ ਤੁਸੀਂ, ਇਹ ਪੈਰ ਲੱਭਦੇ ਫਿਰਦੇ ਨੇ ਵੀ ਕਿਹੜਾ ਜਾਨਵਰ ਹੈ, ਕੀ ਹੋ ਸਕਦਾ, ਪਰ ਜੰਗਲਾਤ ਵਿਭਾਗ ਦੇ ਹੱਥ ਵੀ ਹਜੇ ਕੁਝ ਨਹੀਂ ਲੱਗਿਆ। ਆਹ ਜਿਹੜੇ ਦੇਖੋ ਆ ਤਿੰਨ ਪੈਰ ਬਣੇ ਹੋਏ ਆ, ਇਹ ਕਾਫੀ ਡੂੰਘੇ ਹੈ। ਹੁਣ ਇਹ ਨਹੀਂ ਸਮਝ ਲੱਗ ਰਹੀ ਵੀ ਕਿਸੇ ਕੁੱਤੇ ਦੇ ਜਾਂ ਕਿਹੜੇ ਜਾਨਵਰ ਦੇ ਹੈਗੇ ਆ। ਇਹ ਫਿਲਹਾਲ ਇੱਕ ਵੱਡਾ ਰਹੱਸ ਬਣਿਆ ਵੀ ਆਖਰਕਾਰ ਇਹ ਹੈ ਕੀ। ਇਹ ਪੀਸੀਆਣਾ ਪਿੰਡ ਦੇ ਵਿੱਚ ਇੱਕ ਦਹਿਸ਼ਤ ਬਣੀ ਆ। ਤੁਹਾਨੂੰ ਇਸ ਤੋਂ ਅੱਗੇ ਵੀ ਦਿਖਾ ਦਿੰਦੇ ਹਾਂ ਅਸੀਂ, ਇਹਦੇ ਅੱਗੇ ਵੀ ਜਿਹੜੇ ਪੈਰਾਂ ਦੇ ਨਿਸ਼ਾਨ ਹੈਗੇ ਆ ਉਹ ਬਣੇ ਹੋਏ ਆ। ਤਾਂ ਇਹ ਜਾਨਵਰ ਕਿਹੜਾ ਹੈਗਾ ਕਿਸੇ ਦੇ ਕੋਈ ਸਮਝ ਨਹੀਂ ਆ ਰਿਹਾ। ਇੱਕ ਦਹਿਸ਼ਤ ਜਿਹੜੀ ਹੈ ਉਹ ਬਣ ਚੁੱਕੀ ਹੈ ਵੀ ਆਖਰਕਾਰ ਪਿੰਡ ਵਾਸੀ ਕਿੱਥੇ ਜਾਣ, ਕਿਉਂਕਿ ਰਾਤ ਹੁੰਦੇ ਹੀ ਜਿਹੜਾ ਡਰ ਹੈਗਾ ਉਹ ਪੈ ਜਾਂਦਾ ਵੀ ਆਖਰਕਾਰ ਕਿਤੇ ਫੇਰ ਨਾ ਹਮਲਾ ਹੋ ਜਾਏ। ਤਿੰਨ ਲੋਕਾਂ ਦੇ ਉੱਤੇ ਹਮਲਾ ਕਰਕੇ ਉਹਨੂੰ ਬੁਰੇ ਤਰੀਕੇ ਨਾਲ ਜ਼ਖਮੀ ਕੀਤਾ ਜਾ ਚੁੱਕਾ। ਤਾਂ ਇਹ ਪੀਸੀਆਂ ਦਾ ਪਿੰਡ ਹੈਗਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਜਿੱਥੇ ਇੱਕ ਜਾਨਵਰ ਦੀ ਦਹਿਸ਼ਤ ਬਣੀ ਹੋਈ ਹੈ। ਤਾਂ ਉਸ ਦਹਿਸ਼ਤ ਤੋਂ ਬਾਅਦ ਪਿੰਡ ਵਾਸੀ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਵੀ ਜਿਹੜੇ ਪਹਿਰੇ ਲਾਉਂਦੇ ਨੇ ਵੀ ਆਖਰਕਾਰ ਉਹ ਕਿਹੜਾ ਜਾਨਵਰ ਹੈ ਤੇ ਕੀ ਹੋ ਸਕਦਾ। ਫਿਲਹਾਲ ਜੰਗਲਾਤ ਵਿਭਾਗ ਦੇ ਹੱਥ ਵੀ ਜਿਹੜੇ ਖਾਲੀ ਹੈ, ਪਿੰਜਰੇ ਪੁੰਜਰੇ ਲਾਏ ਹੋਏ। ਦੇਖੋ ਆਹ ਜਿਹੜਾ ਬਣਿਆ ਹੋਇਆ, ਬੜੇ ਤਿੱਖੀਆਂ ਨੌਂਦਰਾਂ ਲੱਗਦੀਆਂ, ਜਿਹੜਾ ਨਿਸ਼ਾਨ ਬਣਿਆ ਹੋਇਆ ਇੱਥੇ। ਇਹ ਪੀਸੀਆਂ ਦਾ ਪਿੰਡ ਦੇ ਵਿੱਚ ਇੱਕ ਦਹਿਸ਼ਤ ਇਹ ਬਣ ਚੁੱਕਿਆ। ਇਹ ਜਿਹੜਾ ਜਾਨਵਰ ਹੈਗਾ, ਇਹਦੇ ਵੱਲੋਂ ਤਿੰਨ ਲੋਕਾਂ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ। ਹਾਲਾਂਕਿ ਕੋਈ ਵੀ ਇੱਥੇ ਪੁਸ਼ਟੀ ਨਾ ਤਾਂ ਜੰਗਲਾਤ ਵਿਭਾਗ ਕਰ ਰਿਹਾ ਵੀ ਆਖਰਕਾਰ ਕੀ ਹੋ ਸਕਦਾ, ਪਰ ਜਿਹੜੇ ਪੈਰਾਂ ਦੇ ਨਿਸ਼ਾਨ ਹੈ ਉਹ ਇੱਕ ਦਹਿਸ਼ਤ ਜਿਹੜੀ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ 'ਚ ਬਣਦੀ ਜਾ ਰਹੀ ਵੀ ਆਖਰਕਾਰ ਕਿਹੜਾ ਜਾਨਵਰ ਹੈ, ਕੀ ਹੋ ਸਕਦਾ। ਤਿੰਨ ਲੋਕਾਂ ਨੂੰ ਬੁਰੇ ਤਰੀਕੇ ਨਾਲ ਉਹਨਾਂ ਨੇ ਜ਼ਖਮੀ ਕੀਤਾ। ਤਾਂ ਸਰਪੰਚ ਨੇ ਸਾਡੇ ਨਾਲ ਬਸੰਤ ਸਿੰਘ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਬਹੁਤ ਵੱਡੀ ਦਹਿਸ਼ਤ ਬਣ ਚੁੱਕੀ ਹੈ। ਬਾਈ ਜੀ, ਇਹ ਹੋਇਆ ਪਹਿਲੇ ਇਨਸੀਡੈਂਟ ਕਦੋਂ ਹੋਇਆ ਸੀ, ਕਿੰਨੇ ਦਿਨ ਹੋ ਗਏ ਇਸ ਚੀਜ਼ ਨੂੰ?
ਇਹ ਪੰਜ ਛੇ ਦਿਨ ਪਹਿਲਾਂ ਦੀ ਗੱਲ ਹੈ ਜੀ। ਸਾਡੇ ਜੀ ਅੰਕਲ ਹੈ ਜਗਦੀਪ ਸਿੰਘ, ਉਹ ਸਵੇਰੇ ਚਾਰ ਵਜੇ ਉਹਨਾਂ ਦੇ ਬੇਟੇ ਨੇ ਗੁਰੂ ਘਰ ਜਾਣਾ ਸੀ
ਬਾਈ ਜੀ ਹੈਲੋ,
ਤੇ ਉਹ ਜਦੋਂ ਸਵੇਰੇ ਚਾਰ ਵਜੇ ਉੱਠ ਕੇ ਆਪਣੇ ਘਰ ਦੀ ਛੋਟੀ ਬਾਰੀ ਖੋਲੀ ਹੈ, ਸਾਹਮਣੇ ਸਾਡੇ ਇੱਕ ਪੰਚਾਇਤ ਘਰ ਆ ਖਾਲੀ ਪਿਆ, ਰੱਬ ਜਾਣੇ ਉਹਦੇ 'ਚ ਬੈਠਾ। ਉਸ ਤੋਂ ਉਸ ਤੋਂ ਠੀਕ ਦੋ ਵਜੇ ਉਸੇ ਰਾਤ ਇੱਕ ਘਰੇ ਹਮਲਾ ਹੋਇਆ ਮੀਆਂ ਬੀਬੀ ਤੇ। ਉਹਨਾਂ ਦੇ ਤਾਂ ਥੋੜੇ ਉਹਨਾਂ ਦੇ ਤਾਂ ਥੋੜੇ ਥੋੜੇ ਜਿਹੇ ਆ ਜੀ, ਤੇ ਜੋ ਜਗਦੀਪ ਸਿੰਘ ਹੈ ਜੀ, ਇਹਦੇ ਹੈਗੇ ਜੀ ਪੰਜਾਹ ਪਲੱਸ ਟਾਂਕੇ।
ਕਿੱਥੇ ਖਾਧਾ ਉਹਨੇ?
ਅੱਖਾਂ ਤੋਂ ਦੋਨਾਂ ਤੋਂ ਜੀ, ਸਿਰ ਤੇ।
ਅੱਛਾ, ਉਹ ਕਿੱਥੇ ਜਗਦੀਪ ਸਿੰਘ ਘਰ ਹੀ ਬੈਠਾ ਸੀਗਾ?
ਨਹੀਂ, ਬਾਹਰ ਚ ਜੀ ਆਪਣਾ ਨਾ ਜੀ ਨਾ, ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਘਰ ਹੈ ਜੀ।
ਨਹੀਂ, ਖੇਤ ਦੇ ਵਿੱਚ ਘਰ ਆ ਉਹਦਾ? ਹਾਂ, ਪਿੰਡ ਦੇ ਅੰਦਰ ਹੀ ਘਰ ਹੈ। ਅੱਛਾ,
ਹਾਂ,
ਉਹਦੇ ਮੂਹਰੇ ਜਗ੍ਹਾ ਹੈਗੀ ਹੈ ਤੇ ਗੇਟ ਖੋਲਦਾ ਆਪਦਾ।
ਤੇ ਬਸ ਉਹ ਉਹ ਤਾਂ ਉਹਨਾਂ ਨੇ ਦੱਸਣ ਦੇ ਹਿਸਾਬ ਨਾਲ ਵੀ ਉਹਦਾ ਮੂੰਹ ਲੰਬਾ ਤੇ ਕੁੱਤੇ ਨਾਲੋਂ ਵੱਡਾ ਜਾਨਵਰ ਹੈ। ਉਹਨਾਂ ਦੇ ਦੋਨੇ ਹੱਥ ਉਹਦੇ ਮੂੰਹ 'ਚ ਪਏ ਆ।
ਅੱਛਾ,
ਹਾਂ, ਫੇਰ ਉਹ ਆਪਣੇ ਆਪ ਨੂੰ ਛਡਾਇਆ ਉਹਨੇ।
ਤਾਂ ਬਾਈ ਨਿਸ਼ਾਨ ਸਾਰੇ ਵਾਣ ਤੇ ਖੇਤਾਂ ਨਿਸ਼ਾਨ ਹੀ ਬੜੇ ਬਣੇ ਹੋਏ, ਕਾਫੀ ਡੂੰਘਾ ਲੱਗਦਾ, ਤਿੱਖੀਆਂ ਨੌਂਦਰਾਂ ਜਿਵੇਂ ਪਤਾ ਨਹੀਂ ਕਿਸ ਤਰੀਕੇ।
ਬਸ ਅਸੀਂ ਤਾਂ ਹੁਣ ਛੇ ਦਿਨ ਹੋ ਗਏ ਜੀ, ਦਿਨ ਰਾਤ ਲੱਭਦੇ ਆ ਜੀ ਉਹਨੂੰ।
ਕੋਈ ਸੌਂ ਕੇ ਨਹੀਂ ਚੱਜ ਨਾਲ ਵੇਹਦਾ, ਸਾਰੇ ਰਾਤ ਨੂੰ ਤੁਰੇ।
ਹਾਂ, ਸਾਰੇ ਡਿਪਾਰਟਮੈਂਟ ਤੁਰੇ ਫਿਰਦੇ ਆ, ਜੰਗਲਾਤ ਵਿਭਾਗ ਨਾਲ ਤੁਰਿਆ ਫਿਰਦਾ। ਇੱਕ ਨਾ ਜੀ ਪਤਾ ਕੀ ਹੈ, ਚੀਜ਼ ਤੋਂ ਹੈ ਇਹ ਨਹੀਂ ਅਸੀਂ ਕਹਿ ਸਕਦੇ ਨਹੀਂ ਹੈਗੀ, ਪਰ ਇੱਕ ਜਿਹੜੀਆਂ ਅਫਵਾਹਾਂ ਵਿੱਚ ਫੇਕ ਫੋਟੋਆਂ ਲਾ ਲਾ ਪਾਈ ਜਾਂਦੇ ਨਾ, ਉਹ ਸਾਡੇ ਏਰੀਏ ਵਿੱਚ ਬਹੁਤ ਹੀ ਦਹਿਸ਼ਤ ਦਾ ਮਾਹੌਲ ਬਣਾਈ ਜਾਂਦੀਆਂ, ਉਹ ਨਹੀਂ ਪਾਉਣੀਆਂ ਚਾਹੀਦੀਆਂ।
ਨਹੀਂ ਪਾਉਣੀ ਚਾਹੀਦੀ ਗੱਲ।
ਉਹਨਾਂ ਨੂੰ ਅਪੀਲ ਆ ਸਾਡੀ, ਉਹ ਬੇ ਮਤਲਬ ਦੀਆਂ ਫੋਟੋਆਂ ਨਾ ਪਾਉਣ, ਬਿਨਾਂ ਕੰਮ ਤੋਂ ਫੋਟੋਆਂ ਕੋਈ ਬਲੈਕ ਪੈਂਥਰ ਲਾ ਕੇ ਪਾਈ। ਹਾਂ, ਜਿੱਦੇ ਉਹ ਚੀਜ਼ ਸਾਡੇ ਕਲੀਅਰ ਆ ਗਈ, ਤੁਹਾਡੇ ਕੈਮਰੇ ਤੇ ਦੱਸਾਂਗੇ ਅਸੀਂ।
ਬਿਲਕੁਲ, ਮਤਲਬ ਅਫਵਾਹ ਫੈਲਾ ਕੇ ਹੋਰ ਦਹਿਸ਼ਤ ਬਣਾ ਰਹੇ ਨੇ ਲੋਕ ਜਿਹੜੇ
ਹੁਣ
ਪਤਾ ਹੀ ਕੀ ਜੀ, ਇਹਨਾਂ ਦੇ
ਸੋਸ਼ਲ ਮੀਡੀਆ ਤੇ
ਰਾਤ ਰਾਤ ਵਣ ਵਿਭਾਗ ਨੇ ਜਿਹੜੇ ਪਾਸੇ ਪਿੰਜਰਾ ਲਾਇਆ ਸੀ, ਉਸ ਲੋਕੇਸ਼ਨ ਤੇ ਉਹ ਜਾਨਵਰ ਨਹੀਂ ਆਇਆ।
ਨਿਸ਼ਾਨ ਮਾੜਾ ਜੀ।
ਅਸੀਂ ਇੱਥੇ ਜਾਲ ਲਾਇਆ ਸੀ ਰਾਤ, ਹੁਣ ਜਾਲ ਤੋਂ ਉਹਨੇ ਆਪਦਾ ਰਸਤਾ ਹੀ ਚੇਂਜ ਕਰ ਲਿਆ ਜੀ, ਉਹ ਖਾਲ ਵੇਚਦੀ ਆਇਆ। ਹੁਣ ਹੈ ਪੱਕਾ ਹੈਗਾ ਜੀ,
ਹੈਗਾ।
ਬਿਲਕੁਲ
ਹਾਂ,
ਸਰ, ਨੁਕਸਾਨ ਦੇ ਮਾਰੇ ਕਹਿੰਦੇ ਜੀ।
ਬਾਈ ਜੀ, ਹਾਂਜੀ, ਕੀ ਕਹੋਗੇ? ਤੁਹਾਡੇ ਵੀਡੀਓਜ਼ ਵੀ ਆਇਆ ਹੈਗਾ, ਕੀ ਕੀ ਕਹੋਗੇ ਜੀ?
ਇਹ ਖੇਤ ਇਹਨਾਂ ਦਾ ਜੀ,
ਤੁਹਾਡੇ ਵੀ ਖੇਤ ਸਾਰਾ ਨਿਸ਼ਾਨ ਭਰੇ ਹੋਏ ਆ।
ਨਿਸ਼ਾਨ ਤਾਂ ਹੈ ਜੀ, ਮੇਰੇ ਭਾਈ ਤੇ ਵੀ ਹਮਲਾ ਹੋਇਆ,
ਖੇਤ ਇਹਦੇ ਭਾਈ ਤੇ ਵੀ ਹਮਲਾ ਕੀਤਾ ਜੀ।
ਹਾਂ,
ਉਹਨਾਂ ਦੇ ਮੂਹਰੇ ਆ ਗਿਆ ਸੀਗਾ ਤੇ ਉਹ ਮੁੜ ਕੇ ਡਰ ਕੇ ਉਹ ਦੌੜ ਗਏ ਤੇ ਕੋਈ ਚੀਜ਼ ਦਾ ਪਤਾ ਨਹੀਂ ਲੱਗ ਰਿਹਾ ਕੀ ਚੀਜ਼ ਹੈ, ਜੋ ਕਿ ਕੈਮਰੇ 'ਚ ਆ ਰਿਹਾ ਹੈ ਕਿ ਹੈ ਬਹੁਤ ਵੱਡਾ, ਪਰ ਕੈਮਰੇ 'ਚ ਪੂਰਾ ਪ੍ਰੋਪਰ ਨਹੀਂ ਆ ਰਿਹਾ। ਦੇਖਿਆ ਜਾਵੇ ਤਾਂ ਉਹ ਖੇਤ ਮੋਟਰਾਂ ਬੰਦ ਕਰਨ ਜਾ ਰਹੇ।
ਅੱਛਾ, ਨਹੀਂ ਤੁਹਾਡਾ ਬ੍ਰਦਰ ਕਿੱਥੇ ਜਾ ਰਿਹਾ ਸੀ, ਕਿੰਨੇ ਵਜੇ, ਕਿੰਨੇ ਵਜੇ ਦਾ ਟਾਈਮ?
ਸਾਢੇ ਛੇ ਦਾ ਟਾਈਮ ਸੀ।
ਸ਼ਾਮ ਨੂੰ ਕਿ ਸਵੇਰ ਦਾ?
ਹਾਂਜੀ, ਨਹੀਂ ਨਹੀਂ, ਸਵੇ- ਸ਼ਾਮ ਦਾ ਜੀ।
ਸ਼ਾਮ
ਸ਼ਾਮ ਨੂੰ ਸੀਗਾ।
ਹਾਂਜੀ, ਸ਼ਾਮ ਨੂੰ ਸਾਢੇ ਛੇ ਵਜੇ ਸਾਡੇ ਜਦੋਂ ਉਹਦੇ ਮੂਹਰੇ ਆ ਗਿਆ, ਮੁੜ ਕੇ ਅਸੀਂ ਉੱਥੇ ਇਕੱਠੇ ਹੋਏ ਸਾਰੇ, ਦੇਖੀਏ ਕੀ ਚੀਜ਼ ਹੈ।
ਕੀ ਕੀ ਉਹਨੂੰ ਕੁਝ ਨਹੀਂ ਪਤਾ ਲੱਗਾ?
ਕਹਿ ਲਓ
ਹਨੇਰਾ ਹੈ ਤਾਂ ਸਾਢੇ ਛੇ ਮੈਨੂੰ ਲੱਗਦਾ ਥੋੜ੍ਹਾ ਚਾਨਣ ਹੁੰਦਾ ਉਹਦਾ।
ਨਹੀਂ ਨਹੀਂ ਸੀ ਪਤਾ ਬਜਾ- ਜੋ ਛੋਟਾ ਸੀ ਮੇਰੇ ਤੋਂ, ਕਿ
ਚੀਜ਼ ਦਿਖਦੀ ਨਹੀਂ ਜੀ ਕੀ ਚੀਜ਼ ਆ,
ਬੱਚਾ ਸੀਗਾ ਜੀ, ਉਹ ਡਰ ਗਿਆ।
ਉਹਨੂੰ ਹਨੇਰਾ ਆ ਗਿਆ, ਉਹ ਕਹਿੰਦਾ ਮੈਂ ਡਰ ਗਿਆ
ਹਾਂ
ਪਹਿਚਾਣ ਚ ਨਹੀਂ ਆਉਂਦੀ ਕੀ ਚੀਜ਼ ਆ।
ਤੇ ਮੁੜ ਕੇ ਆਪਣੇ ਪੰਪ ਤੇ ਹਮਲਾ ਹੋਇਆ ਜੀ ਉਦੋਂ ਬਾਅਦ ਉਸੇ ਜਾਨਵਰ ਦਾ।
ਅੱਛਾ,
ਹੁਣ ਛ- ਛਲਾਂਗ ਮਾਰੀ ਹੈ ਜੀ।
ਟੁੱਟ ਕਿੱਦਾਂ ਦਾ ਜਿਹੜੇ ਹੁਣ ਕਿੱਦਾਂ ਦੀ ਆਵਾਜ਼ ਕੀ ਦੱਸਦੇ ਆ ਜਦੋਂ ਹਮਲਾ ਕਰਦਾ, ਕਿਹੋ ਜਿਹੀ ਆਵਾਜ਼ ਆਉਂਦੀ ਹੈ? ਕੋਈ ਕੁਝ ਵੀ ਨਹੀਂ ਦਿਖਾਈ ਦਿੰਦੀ
ਆਵਾਜ਼ ਨਹੀਂ ਆਈ, ਕੋਈ ਨਹੀਂ, ਕੁਛ ਨਹੀਂ ਦਿਖਾਈ ਦੇ ਰਿਹਾ, ਪਿੱਛੇ ਤੋਂ ਹਮਲਾ ਕਰ ਰਿਹਾ।
ਹਨੇਰੇ 'ਚ।
ਹਾਂਜੀ, ਕਿਸੇ ਨੂੰ ਦਿਖਾਈ ਨਹੀਂ ਦੇ ਰਿਹਾ ਉਹ।
ਅਟੈਕ ਕਰਦਾ ਜੀ ਉਹ,
ਹਾਂ ਬਾਈ ਜੀ, ਕੀ ਕਹੋਗੇ ਤੁਹਾਡੇ?
ਜ਼ਬਰਦਸਤ ਅਟੈਕ ਕਰਦਾ।
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਵੇਲੇ ਕੁ ਵੇਲੇ ਮਤਲਬ ਜਿਹੜਾ ਜਾਣਾ ਆਉਣਾ ਉਹ ਕਿਹੜਾ ਸਾਡਾ ਉਹ ਬੰਦ ਹੋਇਆ ਪਿਆ।
ਇੱਧਰ ਆ ਜਾਓ।
ਤੇ ਇੱਕ ਅਸੀਂ ਇਹ ਕਹਿੰਦੇ ਵੀ ਮਤਲਬ ਗੌਰਮੈਂਟ ਵੀ ਇਸ ਤੇ ਜਿਵੇਂ ਕੋਈ ਵੀ ਵੀਡੀਓ ਵਾਲੇ ਜਾਂ ਕੋਈ ਵੀ ਹੈ, ਵੀ ਇਸ ਚੀਜ਼ ਨੂੰ ਆਪਾਂ ਸਾਰੇ ਮਿਲ ਕੇ ਬਚਾਓ ਕਰੀਏ।
ਬਿਲਕੁਲ ਬਾਈ, ਡਰ ਵੀ ਲੱਗਦਾ ਫਿਰ ਘਰੋਂ ਨਿਕਲਣ ਲੱਗਿਆ ਰਾਤ ਨੂੰ?
ਹਾਂਜੀ ਹਾਂਜੀ, ਡਰ ਲੱਗਦਾ ਜੀ। ਮੈਂ ਤਾਂ
ਡਰ ਤਾਂ ਲੱਗਦਾ ਹੀ ਹੈ ਜੀ, ਇਕੱਲੇ ਘਰੇ ਰਾਤ ਨੂੰ ਅਸੀਂ ਬਾਹਰ ਅੰਦਰ ਆ ਨਹੀਂ ਜਾ ਸਕਦੇ।
ਹਾਂ,
ਠੀਕ ਹੈ ਜੀ, ਦੁਕਾਨਾਂ ਸਾਡੀਆਂ ਅਸੀਂ ਰਾਤ ਨੂੰ ਪਹਿਲਾਂ ਨੌ ਨੌ ਦਸ ਵਜੇ ਤੱਕ ਚ- ਆਉਂਦੇ ਜਾਂਦੇ ਰਹਿੰਦੇ ਸੀ, ਹੁਣ ਅੱਠ ਵਜੇ ਦੇ ਨਾਲ ਹੀ ਸਾਨੂੰ ਘਰੇ ਵਾਪਸ ਜਾਣਾ ਪੈਂਦਾ। ਖੇਤਾਂ 'ਚ ਘਰ ਆ ਸਾਡੀ। ਅਸੀਂ ਰਾਤ ਵੀ ਦੇਖੀਆਂ ਸ- ਪੈੜਾਂ, ਕੈਮਰੇ 'ਚ ਦੇਖਿਆ ਗਾ, ਪਰ ਉਹ 'ਚ ਕਲੀਅਰ ਨਹੀਂ ਹੋ ਰਿਹਾ ਵੀ ਦੋ ਜਾਨਵਰ ਆ ਗਏ, ਇੱਕ ਪਹਿਲਾਂ ਟੱਪਿਆ ਗਾ, ਇੱਕ ਉਸ ਤੋਂ ਅੱਧਾ ਘੰਟਾ ਬਾਅਦ।
ਹੂੰ,
ਜਿਹੜਾ ਬਾਅਦ ਵਾਲੀ ਅ, ਪੰਜਾਂ ਦੇ ਨਾਲ ਨਿਸ਼ਾਨ ਅਸੀਂ ਸਵੇਰੇ ਦੇਖਿਆ ਕਿ ਉਹ ਬਾਅਦ ਵਾਲੇ ਜਾਨਵਰ ਨਾਲ ਮਤਲਬ ਕਿ ਉਹਦੇ ਸਾਈਜ਼ ਦੇ ਹਿਸਾਬ ਨਾਲ ਮੈਚ ਕਰਦੇ ਆ।
ਮੈਚ ਕਰਦੇ ਆ।
ਹਾਂਜੀ, ਕਿਉਂਕਿ ਉਹ ਅਸੀਂ ਉਹੀ ਪੈੜ ਦੇਖੀ ਹੈ ਤੇ ਉਹੀ ਕੈਮਰੇ ਦੇ ਵਿੱਚ ਅਸੀਂ ਉਧਰ ਦੀ ਦੇਖਿਆ ਜਾਂਦਾ ਹੋਇਆ।
ਕਿੱਦਾਂ ਦਾ ਬਈ ਕੁੱਤੇ ਉਹਦਾ ਲੱਗਦਾ ਜਾਂ ਕੀ ਕੁਝ ਸਮਝ ਆਉਂਦੀ ਹੈ, ਕਿੱਦਾਂ ਕੀ ਲੱਗਦਾ?
ਨਹੀਂ, ਕਿਉਂਕਿ ਉਹ ਕੈਮਰਾ ਸਾਡਾ ਹੀ ਅ, ਜਿੱਥੋਂ ਨਿਕਲਿਆ ਉਹ ਬੈਗ ਤੋਂ ਨਿਕਲਿਆ, ਇਹ ਕਲੀਅਰ ਨਹੀਂ ਹੋ ਰਿਹਾ ਵੀ ਕੁੱਤੇ ਨਾਲੋਂ ਤਾਂ ਸਾਈਜ਼ ਉਹਦਾ ਜ਼ਿਆਦਾ ਵੱਡਾ ਥੋੜ੍ਹਾ ਜੀ।
ਅੱਛਾ ਬਾਈ ਜੀ, ਸਰਪੰਚ ਸਾਹਿਬ, ਅ, ਜਿਹੜੇ ਤੁਹਾਡੇ ਅ, ਜੰਗਲਾਤ ਵਾਲੀਆਂ ਟੀਮਾਂ ਫਿਰਦੀਆਂ, ਇਹ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਟਰੈਪ ਲਾਉਂਦੇ ਹੋਏ ਜਾਂ ਜਿਹੜਾ ਪਿੰਜਰੇ ਪੁੰਜਰੇ ਜਾਲ ਲਾਉਂਦੇ, ਕਿੰਨੇ ਦਿਨਾਂ ਤੋਂ ਕੋਸ਼ਿਸ਼ ਕਰ ਰਹੇ?
ਹਾਂਜੀ ਹਾਂਜੀ,
ਲੋਕੇਸ਼ਨ ਕਿੱਥੇ ਕਿੱਥੇ ਬਦਲ ਚੁੱਕੀ ਹੈ?
ਇਹ ਪਤਾ ਕੀ ਹੈ ਜੀ, ਇਹਨਾਂ ਨੇ ਪਹਿਲਾਂ ਤਾਂ ਆਪ ਦੇਖਦੇ ਰਹੇ ਆ, ਨਾਲ ਟੀਮ ਆਈ ਸੀ ਇਹਨਾਂ ਦੀ।
ਇੱਧਰ ਦੇਖੋ,
ਹੁਣ ਤਾਂ ਜਾਲ, ਪਿੰਜਰੇ ਪੁੰਜਰੇ ਤੇ ਇੱਕ ਉਹ ਗੰਨਾਂ ਸੀਗੀਆਂ ਜਿਹੜੀਆਂ ਆਪਣੀਆਂ ਬੇਹੋਸ਼ ਵਾਲੀਆਂ, ਉਹ ਲੈ ਕੇ ਆਏ ਸੀ ਇਹ ਤੇ, ਪਰ ਹੁਣ ਕੱਲ ਮਿਲਿਆ ਹੀ ਨਹੀਂ।
ਇੱਧਰ ਆ ਜਾਓ। ਹਾਂ, ਅੱਛਾ,
ਹੁਣ ਅਸੀਂ ਆਪ ਦੇਖਦੇ ਫਿਰਦੇ ਆਂ ਜੀ ਨਾਲ।
ਨਹੀਂ ਹੁਣ ਇਹ ਲੋਕੇਸ਼ਨ ਤੋਂ ਇਲਾਵਾ ਹੋਰ ਵੀ ਕਿਤੇ ਪੈਰ ਮਿਲੇ ਆ ਇਹਦੇ?
ਲੋਕੇਸ਼ਨ ਇਹਦਾ ਇਹ ਹੈ ਜੀ, ਜਿਵੇਂ ਉਹ ਸਰੋਂ ਹੈ, ਸਰੋਂ ਵਾਲਾ ਖੇਤ ਆ, ਜਾਂ ਆ ਇਹਦਾ ਲੁੱਕ ਵਾਲਾ ਏਰੀਆ ਜੀ,
ਹਾਂ,
ਇੱਥੋਂ ਦਾ ਗਾਰਡ ਹੀ ਬਣ ਗਿਆ ਜੀ ਬਸ।
ਇਹ ਲੁੱਕ ਵਾਲਾ ਏਰੀਆ।
ਲੁਕਦਾ ਹੈ। ਮਤਲਬ ਹਮਲਾ ਰਾਤ ਨੂੰ ਹੀ ਕਰਦਾ, ਦਿਨੇ ਲੁਕ ਜਾਂਦਾ।
ਰਾਤ ਨੂੰ ਕਰਦਾ ਜੀ, ਦਿਨੇ ਨਹੀਂ ਕਰਦਾ।
ਤੇ ਜੰਗਲਾਤ ਵਾਲਿਆਂ ਤੇ ਕੋਈ ਸਮਝ ਨਹੀਂ ਲੱਗ ਰਹੀ ਵੀ ਕੀ ਕਹਿੰਦੇ, ਕੀ ਹੋ ਸਕਦਾ ਇਹ,
ਉਹ ਤਾਂ ਕਹਿੰਦੇ ਆ ਜਿੰਨਾ ਚਿਰ ਅਸੀਂ ਫੜਦੇ ਨਹੀਂ ਓਨਾ ਚਿਰ ਪੁਸ਼ਟੀ ਨਹੀਂ ਕਰ ਸਕਦੇ। ਜੋ ਫੜਿਆ ਗਿਆ ਤਾਂ ਸਭ ਦੇ ਕਲੀਅਰ ਹੀ ਹੋ ਜਾਣਾ ਸਾਹਮਣੇ।
ਕੁਝ ਨਹੀਂ ਪਤਾ। ਹਾਂ ਬਿਲਕੁਲ। ਪਰ ਫਿਲਹਾਲ ਕੋਈ ਟੋਟਲ ਹੁਣ ਕਿੰਨੇ ਕੁ ਬੰਦਿਆਂ ਦੇ ਜ਼ਖਮੀ ਕੀਤਾ ਨੇ?
ਜ਼ਖਮੀ ਸਾਡੇ ਤਾਂ ਜੀ ਇੱਕ ਬੰਦਾ ਹੀ ਹੋਇਆ ਜੀ, ਅਹ ਜਗਦੀਪ ਸਿੰਘ, ਬਾਕੀ ਤਾਂ ਥੋੜਾ ਥੋੜਾ ਜਿਹਾ ਉਹਨਾਂ ਦੇ ਦੋ ਦੋ ਟਾਂਕੇ ਜੇ।
ਮਤਲਬ ਹਮਲਾ ਤਾਂ ਕੀਤਾ ਨਾ ਉਹਨਾਂ ਤੇ?
ਨਹੀਂ, ਹਾਂਜੀ,
ਹਮਲਾ ਕੀਤਾ ਜੀ।
ਤਿੰਨ ਜਣਿਆਂ ਤੇ।
ਹਾਂਜੀ,
ਇੱਕ ਪੈਟਰੋਲ ਪੰਪ ਤੇ ਮੁੰਡਾ ਸੀਗਾ, ਉਹਦੇ ਵੀ ਕੋਟ ਕਰ
ਉਹ ਤੇ ਉਹਦੇ ਵੀ ਕੀਤਾ,
ਉਹਦਾ ਵੀ ਬਚਾਅ ਰਹਿ ਗਿਆ।
ਹਾਂ, ਬਚਾ ਰਹਿ ਗਿਆ ਵੈਸੇ।
ਉਹਦਾ ਬਚਾਅ ਰਹਿ ਗਿਆ ਜੀ ਵੈਸੇ।
ਪੈਟਰੋਲ ਪੰਪ ਵਾਲਾ ਉਹ ਕਿੱਥੋਂ ਜਾ ਰਿਹਾ ਸੀ?
ਉਹ ਪੰਪ ਤੇ ਹੀ ਸੀਗਾ ਜੀ।
ਉਹ ਪੰਪ ਤੇ ਹੀ ਖੜਾ ਜੀ।
ਉਹ ਪੰਪ ਦੇ ਬੈਕ ਸਾਈਡ ਸੀਗਾ ਹਨਾ, ਪੰਪ
ਹਾਂ।
ਹਾਂ, ਬੈਕ ਸਾਈਡ।
ਦੇ ਬੈਕ ਸਾਈਡ ਖੜਾ ਸੀ ਜੀ ਉਹ।
ਤੇ ਬਾਈ ਜੀ ਫਿਰ ਤਾਂ ਬੱਚੇ ਛੋਟੇ ਹੈਗੇ ਆ ਘਰਾਂ ਦੇ ਬਾਹਰ, ਲੇਡੀਜ਼ ਨੇ ਆਣਾ ਜਾਣਾ, ਉਹ ਵੀ ਟੈਨਸ਼ਨ ਬਣ ਗਈ ਪੂਰੀ।
ਬਿਲਕੁਲ ਜੀ, ਬਿਲਕੁਲ।
ਉਹ ਤਾਂ ਬਣੀ ਵੀ ਹੈ ਜੀ ਹੁਣ ਹੁਣ ਵੱਡਿਆਂ ਨੂੰ ਵੀ ਬਣੀ ਪਈ ਆ, ਕੋਈ ਇਕੱਲਾ ਕਰ ਖੇਤ ਜਾਂਦਾ ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਵੀ ਇਹਨਾਂ ਨੂੰ ਕਵਰ ਕੀਤਾ ਜਾਵੇ, ਵੀ ਫੜਿਆ ਜਾਵੇ ਜਾਂ ਕੋਈ ਜਾਲ ਲੱਗੇ ਜਾਂ ਪਿੰਜਰਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫੜਨ ਇਹਨਾਂ ਨੂੰ।
ਬੜਾ ਅੱਛਾ ਬਾਈ ਜੀ, ਆਪਣੇ ਪਿੰਡ ਦੇ ਵੀ ਫੋਨ ਲਾਉਂਦੇ ਆ ਪਹਿਰੇ, ਫਿਰ ਰਾਤ ਨੂੰ ਨਿਗਾਹ ਰੱਖਦੇ ਆ ਪੂਰੀ?
ਹਾਂਜੀ ਹਾਂਜੀ, ਤਕਰੀਬਨ ਆਹ ਮੇਰੇ ਤਿੰਨ ਪਿੰਡ ਹੈ ਜੀ, ਬੁਰਜ ਮਹਿਮਾ, ਮਹਿਮਾ, ਕਿਲੀ, ਭੀਸੀਆਣਾ। ਮੈਨੂੰ ਲੱਗਦਾ ਨਹੀਂ ਸੌਂਦੇ ਜੀ, ਰਾਤ ਨੂੰ ਵੀ ਨਹੀਂ ਸੌਂਦੇ।
ਤਿੰਨਾਂ ਪਿੰਡਾਂ 'ਚ ਦਹਿਸ਼ਤ ਹੈ।
ਹਾਂ ਹਾਂ ਹਾਂ, ਬ- ਤਿੰਨਾਂ ਪਿੰਡਾਂ 'ਚ ਹੀ।
ਉਧਰ ਵੀ ਗਿਆ ਉਹਨਾਂ ਪਿੰਡਾਂ 'ਚ
ਜਾਨਵਰ ਹੈ ਜੀ, ਜਾਨਵਰ ਦਾ ਏਰੀਆ ਜਿੱਧਰ ਨੂੰ ਮਰਜ਼ੀ, ਉਹਨੇ ਕਿਹੜਾ ਪਰਮਿਟ ਲੈਣਾ ਜੀ।
ਬਿਲਕੁਲ।
ਬਾਕੀ ਸਾਡੇ ਅਹ, ਇਕੱਠੇ ਖੇਤ ਹੈ ਜੀ, ਬੁਰਜ ਮਹਿਮਾ ਵੀ ਨਾਲ ਹੀ ਆ ਗਿਆ ਸਾਡੇ।
ਮਤਲਬ ਇਸ ਪੀਸੀਆਂ ਦੇ ਜਿੰਨੇ ਪਿੰਡ ਹੈਗੇ ਇਹਨਾਂ 'ਚ ਘੁੰਮਦਾ ਦਿਖਾਈ ਦਿੱਤਾ ਤੇ
ਦਸ ਵੱਜ ਕੇ ਪੰਜ,
ਹਾਂਜੀ ਹਾਂਜੀ ਹਾਂਜੀ, ਪੈਰਾਂ ਦੇ ਨਿਸ਼ਾਨ ਪਾਏ ਗਏ ਆ।
ਪੈਰ ਮਿਲੇ ਆ।
ਰਾਤ ਸਵਾ ਦਸ ਵਜੇ ਮੈਂ ਖਾਲੀ ਕਰਕੇ ਆਇਆ ਗੱਡੀ ਕੰਟੀਨ ਚ, ਅੱਡੇ 'ਚ, ਏਅਰਪੋਰਟ 'ਚ ਅੱਡੇ।
ਬਿਲਕੁਲ ਜੀ, ਇੱਕ ਦਹਿਸ਼ਤ ਬਣਿਆ ਹੋਇਆ, ਕੋਈ ਜਾਨਵਰ ਹੈ, ਪਤਾ ਨਹੀਂ ਕੀ ਹੈਗਾ ਉਹ, ਇਹਦੀ ਹਜੇ ਤੱਕ ਪੁਸ਼ਟੀ ਨਹੀਂ ਹੋਈ, ਨਾ ਉਹਦਾ ਪਤਾ ਲੱਗ ਸਕਿਆ। ਰਾਤ ਨੂੰ ਹਮਲਾ ਕਰਦਾ, ਤਿੰਨ ਪਿੰਡ ਦੇ ਲੋਕਾਂ ਤੇ ਹਮਲਾ ਕਰਕੇ ਉਹਨੂੰ ਜ਼ਖਮੀ ਕਰ ਚੁੱਕਿਆ। ਹਾਲਾਂਕਿ ਜੰਗਲਾਤ ਵਿਭਾਗ ਵੀ ਕੋਸ਼ਿਸ਼ ਕਰ ਰਿਹਾ ਉਹਨੂੰ ਫੜਨ ਦੀ, ਪਰ ਉਹਨਾਂ ਦੇ ਵੀ ਫਿਲਹਾਲ ਜਿਹੜੇ ਹੱਥ ਹੈ ਉਹ ਖਾਲੀ ਹੈ। ਪਿੰਡ ਵਾਲੇ ਦਹਿਸ਼ਤ ਦੇ ਵਿੱਚ ਜੀ ਰਹੇ। ਹੁਣ ਦੇਖਦੇ ਆ ਇਹ ਜਿਹੜਾ ਜਾਨਵਰ ਦਹਿਸ਼ਤ ਬਣਿਆ ਇਹ ਕਦੋਂ ਫੜਿਆ ਜਾਂਦਾ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, rozana spokesman, ਪਿੰਡ ਪਿੱਸੀਆਣਾ, Bathinda.